ਤਾਂ ਲਗਾਤਾਰ ਰਾਹਤ ਕਾਰਜ ਜਿਹੜੇ ਚੱਲ ਰਹੇ ਨੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਨਿਹਾਲਾ ਲਵੇਰਾ ਫਿਰੋਜ਼ਪੁਰ ਵਿੱਚ ਮੌਜੂਦ ਆ। ਆ ਦੇਖ ਸਕਦੇ ਹੋ। ਬਹੁਤ ਬਹੁਤ ਤੁਹਾਡਾ ਤੁਹਾਡੇ ਕੀਵੇਂ ਦੇ ਹਾਲਾਤ ਨੇ? ਅਸੀਂ ਬਹੁਤ ਥੰਮਦੇ ਜਾਇਆ। ਸਤਿ ਸ੍ਰੀ ਅਕਾਲ। ਉਹ ਤੋਂ ਨਾਲ ਸੀ ਵੀ ਟਕਾਦਾਈ ਹੋ ਰਹੀ। ਅਸੀਂ ਸਾਡੇ ਕੋ ਉਧਰ ਕ੍ਰਿਸ਼ਤੀਆਂ ਘਟ ਰਹੀਆਂ ਅਸੀਂ ਅਲੱਗ ਅਲੱਗ ਏਰੀਆ ਦੇ ਵਿੱਚ ਕਿਸ਼ਤੀਆਂ ਦੇਖਣ ਆਇਆ। ਸਾਨੂੰ ਕਿੱਥੋਂ ਕਿੱਥੋਂ ਬੋਟਸ ਮਿਲ ਚੜਦੀਆਂ ਨੇ। ਇਹਦੇ ਕੋਲ ਖਾਲ ਸਾਈਡ ਦੇ ਟੀਮ ਦੇ ਸਾਰੇ ਮੈਂਬਰ ਜੀ ਜੀ ਇੱਕ ਜਗ੍ਹਾ ਤੋਂ ਜਦੋਂ ਉਧਰ ਨੂੰ ਚਲਦੇ ਆਂ ਕਿਸ਼ਤੀ ਇੱਕ ਹੁੰਦੀ ਆ ਸਮਾਨ ਬਹੁਤ ਹੁੰਦਾ ਸੋ ਨਾ ਲੋਕਾਂ ਤੱਕ ਪਹੁੰਚ ਹੋਣ ਕਰਕੇ ਪ੍ਰੋਪਰ ਜਿੰਨੀ ਹਿੰਮਤ ਹੁੰਦਾ ਸੀ ਰੋਜ਼ ਪਹੁੰਚਾਉਨੇ ਆ 10 15 ਗੇੜੇ ਸਾਡੇ ਉਧਰ ਏਰੀਆ ਚ ਲੰਘਦੇ ਨੇ ਪਰ ਫਿਰ ਵੀ ਜਦੋਂ ਬਾਹਰ ਨਿਕਲਦੇ ਆ ਫਿਰ ਰੋਕ ਦਿੰਦੇ ਨੇ ਸਾਡੇ ਕੋਲ ਸਮਾਨ ਨਹੀਂ ਪਹੁੰਚਾ ਸਾਡੇ ਕੋਲ ਫੀਡ ਨਹੀਂ ਪਹੁੰਚੀ ਉਹਦੇ ਲਈ ਹੁਣ ਸਾਡਾ ਜੀ ਬੀਐਸਐਫ ਨਾਲ ਤੇ ਐਨਡੀਆਰਐਫ ਨਾਲ ਟਾਈਪ ਹੋਇਆ ਜੀ ਸੋ ਉਹ ਦੇ ਕਰਕੇ ਅੱਜ ਸੱਕ ਕੋਈ 500 ਕਿਸ਼ਤੀਆਂ ਹੋਵਾਂਗੀਆਂ ਜੀ ਆ ਸਾਰੇ ਪਾਸੇ ਉਸ ਸਮਾਨ ਬਣਨਾਂਗੇ ਥੋੜੀ ਸਪੀਡ ਵਾਜੋ ਜਿਸ ਤਰ੍ਹਾਂ ਤੁਸੀਂ ਗਰਾਉਂਡ ਲੈਵਲ ਤੇ ਵਰਕ ਕਰ ਰਹੇ ਹੋ ਗਰਾਉਂਡ ਤੇ ਜਾ ਰਹੇ ਹਾਂ ਜੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਚੀਜ਼ ਦੀ ਲੱਗੀ ਕਿਉਂਕਿ ਜਿਹੜੀ ਅਸੀਂ ਹੁਣ ਠੀਕ ਕਰਦੇ ਫਿਰ ਤੱਕ ਸਰ ਕੋ ਬੋਰਡਸ ਨਹੀਂ ਸੀਗੇ ਜਦੋਂ ਜਿਸ ਬਣਾਨੇ ਦਰੋਟਾਈਪ ਉੱਤੇ ਸੈਂਟਰ ਚ ਕਰਵਾਇਆ ਉਧਰੋਂ ਕੁਝ ਬੰਦਿਆਂ ਨੇ ਸਾਨੂੰ ਅੱਗੇ ਟਾਈਪ ਦਿੱਤੇ ਤਹਿਸੀਲਦਾਰ ਕੰਮ ਉਹ ਸਾਡੇ ਨਾਲ ਸਾਡੇ ਨਾਲ ਨੇ ਹੁਣ ਇਹ ਸਾਨੂੰ ਅਲੱਗ-ਅਲੱਗ ਇਲਾਕਿਆਂ ਵਿੱਚ ਲਿਜਾ ਕੇ ਜਿੱਥੋਂ ਬੋਟਸ ਨਹੀਂ ਆ ਜਿੱਥੇ ਖੜੀਆਂ ਨੇ ਉੱਥੋਂ ਬੋਟਸ ਪ੍ਰੋਵਾਈਡ ਕਰਾਂਗੇ ਤੇ ਸਮਾਨ ਜ਼ਿਆਦਾ ਲੋਕਾਂ ਤੱਕ ਪਹੁੰਚੇਗਾ ਵੀਰੋ ਦਾ ਕੀ ਲੱਗ ਰਿਹਾ ਕਿੰਨੇ ਘੰਟੇ ਟਾਈਮ ਤੱਕ ਹੋਣ ਤੱਕ ਲੱਗਦਾ ਹੈ ਸਟਰਗਲ ਕਰਨਾ ਪਊਗਾ ਪਾਪਾ ਇਹ ਤਾਂ ਸਾਡਾ ਨਜ਼ਰ ਤੋਂ ਪਤਾ ਤੁਸੀਂ ਸਾਰੇ ਜਿਵੇਂ ਕਹਿੰਦੇ ਘਾਟ ਘਾਟ ਦਾ ਪਾਣੀ ਪੀ ਰਹੇ ਹੋ ਤੁਹਾਨੂੰ ਹਰ ਜਗ੍ਹਾ ਦੇਖ ਤੁਸੀਂ ਹੁਣ ਤਾਂ ਬਰਾਬਰ ਹੀ ਹੋਏ ਹੋ ਤੁਸੀਂ ਵੀ ਲਗਾਤਾਰ ਕੰਮ ਕਰ ਰਹੇ ਹੋ ਐਕਚੁਅਲੀ ਮੈਂ ਸਿਰਫ ਇਹ ਆ ਕਿ ਲੋਕਾਂ ਦਾ ਸਭ ਤੋਂ ਪਹਿਲਾਂ ਸੂਲ ਤੱਕ ਪਹੁੰਚਣਾ ਵੱਡਾ ਕੰਮ ਤਾਂ ਲੈ ਸ਼ੁਰੂ ਹੋਣਾ ਹੈ ਤਾਂ ਲੈ ਉਹ ਨੇ ਜਿਵੇਂ ਆਪਾਂ ਕਹਿੰਦੇ ਨਾ ਕਿ ਫਰਸਟ ਏਡ ਦਿੱਤੀ ਇਹਨਾਂ ਨੂੰ ਤੇ ਲੈ ਕੇ ਤੋਂ ਹਸਪੀਟਲ ਪਹੁੰਚਾ ਦਿੱਤੀ ਤਾਂ ਹਲੇ ਉਹ ਕਮ ਹੋ ਰਿਹਾ ਹੈ ਜਿਹੜਾ ਮੇਨ ਕੰਮ ਹੈਲੇ ਤੋਂ ਬਾਅਦ ਸ਼ੁਰੂ ਹੋਣਾ ਦੇਖੋ ਉਧਰਲੇ ਜਦੋਂ ਅਮਨ ਚੱਕ ਤੋਂ ਅੰਦਰ ਪੜਦੇ ਆ ਉੱਥੇ ਇੰਨੀ ਸਮੈਲ ਹੋ ਚੁੱਕੀ ਹੈ ਜਿੱਥੇ ਜਦੋਂ ਝੋਨੇ ਤੋਂ ਪਾਣੀ ਸੁੱਕ ਰਿਹਾ ਜੀ ਜੀ ਉਹਦੇ ਨਾਲ ਹੀ ਬਿਮਾਰੀਆਂ ਫੈਲ ਰਹੀਆਂ ਡਾਕਟਰਾਂ ਦੀ ਮਾਰੀ ਹੋਣੀ ਹੈ ਤੇ ਉਹ ਤੋਂ ਬਾਅਦ ਥਲੇ ਇਹ ਪਧਰੀਆਂ ਆਉਣੀਆਂ ਜਮੀਨਾਂ ਲੋਕਾਂ ਦੇ ਘਰ ਬਣਨੇ ਨੇ ਉੱਥੇ ਕਿੰਨੇ ਲੋਕ ਸਾਨੂੰ ਆ ਕੇ ਮਿਲਦੇ ਜਿਨ੍ਹਾਂ ਦੀ ਕੁੜੀਆਂ ਦੇ ਵਿਆਹ ਹੋਣ ਵਾਲੇ ਨੇ ਜਿਨ੍ਹਾਂ ਦੇ ਵਿਆਹ ਕਰ ਹੋਇਆ ਸੀ ਉਹਨਾਂ ਲਈ ਫੰਡਸ ਇਕੱਠੇ ਕਰਨੇ ਨੇ ਕੰਮ ਬਹੁਤ ਜ਼ਿਆਦਾ ਨੇ ਤੇ ਪਿਛਲੀ ਵਾਰ ਵੀ ਜਦੋਂ ਪਾਣੀ ਚਲਾ ਗਿਆ ਉਸ ਤੋਂ ਬਾਅਦ ਲੋਕਾਂ ਨੂੰ ਲੋੜ ਪਈ ਕਿ ਉਹਨਾਂ ਨੂੰ ਉਸ ਵਕਤ ਮਦਦ ਸਹੀ ਲੋੜ ਹੋਟਲ ਗਿਆ ਸਰਪੰਚ ਸਾਹਿਬ ਇੱਥੇ ਮਿਲੇ ਕਹਿੰਦੇ ਵੀ ਪਿਛਲੀ ਵਾਰ ਬਾਹਰ ਚ ਲੋਕ ਲੱਭੇ ਨਹੀਂ ਮੈਨੂੰ ਪਤਾ ਨਹੀਂ ਕੌਣ ਕੌਣ ਸੀ ਖਾਲਸਾ ਏਡਾ ਪਿਛਲੀ ਵਾਰ ਵੀ ਖੜੇ ਸੀ ਐਕਟਿਵ ਖੜੇ ਇਸ ਵਾਰ ਵੀ ਖੜੇ ਨੇ ਜੀ ਤੇ ਔਰ ਇਸ ਵਾਰ ਵੀ ਐਂਡ ਤੱਕ ਜਦ ਤੱਕ ਇਹ ਸਾਰਾ ਠੀਕ ਨਹੀਂ ਹੁੰਦਾ ਜਦ ਤੱਕ ਜਾਣਗੇ ਵਾਇਗਰੂ ਕਰੇ ਦੁਬਾਰਾ ਇਧਰੇ ਲੋਕਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ ਤੇ ਜਿਹੜੀਆਂ ਚੰਗੀਆਂ ਸਰਕਾਰਾਂ ਨੇ ਉਹ ਆ ਕੇ ਕੰਮ ਕਰਨ ਤੇ ਬੰਨ ਬਣਾਉਣ ਸਭ ਤੋਂ ਪਹਿਲਾਂ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ ਸਾਨੂੰ ਕੋਈ ਲੈਣ ਦੇਣ ਨਹੀਂ ਚੰਗੀ ਸਰਕਾਰ ਹੋਵੇ ਕੋਈ ਜਿਹੜੀ ਲੋਕਾਂ ਦਾ ਭਲਾ ਤੇ ਹਿੱਤ ਸੋਚਦੀ ਹੋਵੇ ਪਰ ਇਹ اعلان ਬੰਨਣਾ ਵਾਰੇ ਕਿਸੇ ਨੇ ਗੱਲ ਕੀਤੀ ਨਹੀਂ ਸੁਖਵੀਰ ਸਿੰਘ ਬਾਦਲ ਨੇ ਕਿਹਾ ਕਿ ਜੇ ਸਾਡੀ ਹੁੰਦੀ ਹੈ ਸਭ ਤੋਂ ਪਹਿਲਾਂ ਕੰਮ ਬੰਨ ਜਿਹੜੇ ਪੱਕੇ ਨੂੰ ਬਣਾਏ ਮੈਂ ਤਾਂ ਕਹਿੰਦਾ ਜੀ ਜੇ ਉਹ ਇਹ ਕਰ ਸਰਦੇ ਨੇ ਸਾਰੀਆਂ ਵੋਟਾਂ ਉਹਨਾਂ ਨੂੰ ਪਾ ਦਿਓ ਜਿਹੜਾ ਬੰਦਾ ਵੀ ਕਹਿੰਦਾ ਮੈਂ ਕੰਮ ਕਰੂੰਗਾ ਕੰਮ ਤਾਂ ਕਮਤੋ ਬਲਵਾਉਣੇ ਕਿਹਦੇ ਬਾਅਦ ਬੰਨ੍ਹ ਬਣਾ ਜੀ ਦਰਿਆਇ ਖਾਲਾ ਜਾ ਫਿਰ ਕਿੰਨੇ ਬੰਨ ਬਨੇ ਖਾਲਸਾ ਦਰਿਆਇ ਖਾਲਾ ਜਾ ਫਿਰ ਕਿੰਨੇ ਬੰਨ ਬਨੇ ਆਉਂ ਪਰ ਘਟਕਾ ਮੰਡ ਸਾਰੇ ਪਿੰਡਾਂ ਚ 45 ਕਿਲੋਮੀਟਰ ਲੰਬੇ ਬੰਨ ਬਨੇ ਬਾਈ ਜੀ ਦੋਨੇ ਪਾਸੇ ਕੱਲ ਵੀ ਕੱਲ ਵੀ ਅਸੀਂ ਪੱਕੇ ਨਹੀਂ ਕੀਤੇ ਹੋ ਸਰਕਾਰਾ ਪਿਆਲ ਅਸੀਂ ਬੰਨ ਬਣਾ ਕੇ ਆਏ ਜੀ ਸ਼ੁਰੂਆਤ ਕਰਕੇ ਆ ਉਥੇ ਚੰਦ ਸਿੰਘ ਬਾਬਾ ਜੀ ਸੀਗੇ ਚਲੋ ਤੇ ਆਰਜੀ ਬੰਨ ਬਣ ਜਾਂਦੇ ਨੇ ਜਿਹੜਾ ਘਟਕਾ ਜਾਂ ਚੰਗੇ ਲੋਕ ਸੀਗੇ ਥੈਂਕ ਯੂ ਵੈਰੀ ਮਚ ਬਿਲਕੁਲ ਇਹ तमाम ਟੀਮ ਹੈਗੀ ਜੋ ਇੱਥੇ ਪੁੱਛੀ ਹੋਈ ਜਾਂ ਤਾਂ ਇਸ ਵਕਤ ਹੈ ਜਿਹੜੀ ਚੀਜ਼ਾਂ ਦੀ ਘਾਟ ਹੈਗੀ ਹੈ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਵੋਟਸ ਦੇ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਨੇ ਉਸ ਨੂੰ ਸੁਧਾਰਨ ਤੇਕ ਕਰਨ ਦੇ ਲਈ ਇਹ ਲੋਕ ਗੁੰਮਰੇ ਨੇ ਜਾਇza ਲਹਿਰੇ ਨੇ ਮੌਕੇ ਦਾ ਅਤੇ ਸਿੱਧੇ ਦੌਰ ਤੇ ਗੱਲ ਕੀਤੀ ਜਾਵੇਦਾ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ ਕਿ ਟੱਕਨੇ ਟਰਾਂਸਪੋਰਟੇਸ਼ਨ ਦੀ ਜਿਹੜੀ ਸਮੱਸਿਆ ਆਂਦੀ ਆ ਉਸ ਨੂੰ ਟਿਕ ਕਰਨ ਦੇ ਲਈ ਇਸ ਵਕਤ ਅੰਦਰ ਦੀ ਦਿਨਗੂ ਜਿਹੜੇ ਨੇ ਉਹ ਖਾਸ ਹੈ ਦੀ ਟੀਮ ਨਾਲ ਰੰਗ ਲੈਵਲ ਤੇ ਵਰਕਰਾਂ ਨੇ ਹਾਲ ਦੇਖਦੇ ਆ ਕਿ ਰਾਹਤ ਜਿਹੜੀ ਹੈਗੀ ਆ ਉਸ ਤੋਂ ਤੱਕ ਮਿਪਾਉਂਦੀ ਆ ਨਿਹਾਲਾ ਲਵੇਰਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਕੈਮਰਾ ਬਥਰਾ ਵਿਜੀਤ ਸਿੰਘ ਦੇ ਨਾਲ ਸੁਨੀਲ ਪ੍ਰਕਾਸ਼ ਡੈਨਿਕ ਸਵੇਰਾ ਟੀਵੀ ਤਾਂ ਲਗਾਤਾਰ ਰਾਹਤ ਕਾਰ ਜਿਹੜੇ ਨੇ ਚੱਲ ਰਹੇ ਨੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇਦਾ ਅਸੀਂ ਨਿਹਾਲਾ ਲਵੇਰਾ ਫਿਰੋਜ਼ਪੁਰ ਵਿੱਚ ਮੌਜੂਦ ਆਂ ਦੇਖ ਸਕਦੇ ਹਾਂ ਕਿਵੇਂ ਦੇ ਹਾਲਾਤ ਨੇ ਤੁਸੀਂ ਬਹੁਤ ਥਾਂ ਤੇ ਜਾਇਆ ਸਮਾਨ ਉਹ ਤਾਂ ਨਾਲ ਸੀ ਟਕਾਦਾ ਨਹੀਂ ਉਹ ਕਹਿੰਦੇ ਅਸੀਂ ਸਾਡੇ ਕੋਲ ਉਧਰ ਕ੍ਰਿਸ਼ਨੀਆ ਘਟਨੇ ਆ ਅਸੀਂ ਅਲੱਗ ਅਲੱਗ ਏਰੀਆ ਦੇ ਵਿੱਚ ਕਿਸੇ ਲਖਣਾ ਆ ਸਾਨੂੰ ਕਿੱਥੋਂ ਕਿੱਥੋਂ ਬੋਟਸ ਮਿਲ ਚੜਦੀਆਂ ਨੇ ਸਾਡੇ ਕੋਲ ਖਾਲ ਸਾਈਡ ਦੇ ਟੀਮ ਦੇ ਸਾਰੇ ਮੈਂਬਰ ਜੀ ਜੀ ਇੱਕ ਜਗ੍ਹਾ ਤੋਂ ਜਦੋਂ ਉਧਰੋਂ ਚੱਲਦੇ ਆ ਕਿਸਤੀ ਇੱਕ ਹੁੰਦੀ ਹੈ ਸਮਾਨ ਬਹੁਤ ਸੋ ਨਾ ਲੋਕਾਂ ਤੱਕ ਪਹੁੰਚ ਹੋਣ ਕਰਕੇ ਬ੍ਰੋਕਰ ਜਿੰਨੀ ਹਿੰਮਤ ਹੁੰਦਾ ਸੀ ਰੋਜ਼ ਪਟਾਉਨੇ 10 15 ਗੇੜੇ ਸਾਡੇ ਉਧਰ ਏਰੀਆ ਚ ਲੰਘਦੇ ਨੇ ਪਰ ਫਿਰ ਵੀ ਜਦੋਂ ਬਾਹਰ ਨਿਕਲਦੇ ਨੇ ਫਿਰ ਲੋਕ ਕਹਿੰਦੇ ਨੇ ਸਾਡੇ ਕੋਲ ਸਮਾਨ ਨਹੀਂ ਪਹੁੰਚਿਆ ਸਾਡੇ ਕੋਲ ਫੀਡ ਨਹੀਂ ਪਹੁੰਚੀ ਉਹਦੇ ਲਈ ਹੁਣ ਸਾਡਾ ਜੀ ਬੀਐਸਐਫ ਨਾਲ ਤੇ ਐਨਡੀਆਰਐਫ ਨਾਲ ਟਾਈਪ ਹੋਇਆ ਜੀ ਸੋ ਉਹ ਦੇਖ ਕਰਕੇ ਅੱਜ ਸਖਤ 500 ਕਿਸ਼ਤੀਆਂ ਹੋਵਾਂਗੀਆਂ ਜੀ ਆ ਸਾਰੇ ਪਾਸਿਓਂ ਸਮਾਨ ਬਣਨਾਂਗੇ ਥੋੜੀ ਸਪੀਡ ਵਾਜੋ ਜਿਸ ਤਰ੍ਹਾਂ ਤੁਸੀਂ ਗਰਾਉਂਡ ਲੈਵਲ ਤੇ ਵਰਕ ਕਰ ਰਹੇ ਹੋ ਗਰਾਉਂਡ ਤੇ ਜਾ ਰਹੇ ਹੋ ਜੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਚੀਜ਼ ਦੀ ਲੱਗੀ ਕਿਉਂਕਿ ਪਰ ਆਪਾਂ ਤੁਹਾਡੇ ਜਿਹੜੀ ਅਸੀਂ ਹੁਣ ਠੀਕ ਕਰਦੇ ਫਿਰਦਾ ਸਰ ਕੋ ਬੋਰਡਸ ਨਹੀਂ ਸੀਗੇ ਅੱਛਾ ਜੱਸੀ ਬਣਾਉਣੇ ਉਦੋਂ ਟਾਈਪ ਉੱਤੇ ਸੈਂਟਰ ਸਿਕਰਵਾਇਆ ਉਧਰੋਂ ਕੁਝ ਬੰਦਿਆਂ ਨੇ ਸਾਨੂੰ ਅੱਗੇ ਟਾਈਪ ਦਿੱਤੇ ਤਹਿਸੀਲਦਾਰ ਕਰਨਗੇ ਸਾਡੇ ਨਾਲ ਸਾਡੇ ਦੂਜੇ ਵਾਰੀ ਨਾਲ ਨੇ ਹੁਣ ਇਹ ਸਾਨੂੰ ਅਲੱਗ-ਅਲੱਗ ਿਲਕਿਆਂ ਵਿੱਚ ਲੈ ਜਾ ਕੇ ਜਿੱਥੋਂ ਬੋਰਡਸ ਨਹੀਂ ਆ ਜਿੱਥੇ ਤਕੜੀਆਂ ਨੇ ਉੱਥੋਂ ਬੋਰਡਸ ਪ੍ਰੋਵਾਈਡ ਕਰਾਂਗੇ ਤੇ ਸਮਾਨ ਜ਼ਿਆਦਾ ਲੋਕਾਂ ਤੱਕ ਪਹੁੰਚੇਗਾ ਤੁਹਾਨੂੰ ਤਾਂ ਕੀ ਲੱਗ ਰਿਹਾ ਕਿੰਨੇ ਕਰ ਟਾਈਮ ਤੱਕ ਹੋਰ ਤੱਕ ਲੱਗਦਾ ਲੜ ਸਤਗਲ ਕਰਨਾ ਪਊਗਾ ਇਹ ਤਾਂ ਸਾਡਾ ਨਜ਼ਰ ਤੋਂ ਪਤਾ ਤੁਸੀਂ ਸਾਰੇ ਜਿਵੇਂ ਕਹਿੰਦੇ ਘਾਟ ਘਾਟ ਦਾ ਪਾਣੀ ਫੇਰੇ ਹੋ ਤੁਹਾਨੂੰ ਖੰਦ ਜਗਾ ਦੇਖੋ ਤੁਸੀਂੋਂ ਤਾਂ ਬਰਾਬਰੀ ਹੋਏ ਹੋ ਤੁਸੀਂ ਵੀ ਲਗਾਤਾਰ ਕੰਮ ਕਰ ਰਹੇ ਹੋ ਐਕਚੁਅਲੀ ਮੈਂ ਸਿਰਫ ਇਹ ਆ ਕਿ ਲੋਕਾਂ ਤੱਕ ਸਭ ਤੋਂ ਪਹਿਲਾਂ ਸੂਤ ਪਹੁੰਚਵੇ ਵੱਡਾ ਕੰਮ ਤਾਂ ਲੈ ਸ਼ੁਰੂ ਹੋਣਾ ਹੈ ਤਾਂ ਲੈ ਉਹ ਨੇ ਜਿਵੇਂ ਆਪਾਂ ਕਹਿੰਦੇ ਨਾ ਕਿ ਫਰਸਟ ਏਡ ਦਿੱਤੀ ਇਹਨਾਂ ਨੂੰ ਵੀ ਲੈ ਕੇ ਤੋਂ ਹਸਪੀਟਲ ਪਹੁੰਚਾ ਦਿੱਤਾ ਹਲੇ ਉਹ ਕੰਮ ਹੋ ਰਿਹਾ ਜਿਹੜਾ ਮੇਨ ਕੰਮ ਹੈ ਹਲੇ ਤੋਂ ਬਾਅਦ ਸ਼ੁਰੂ ਹੋਣਾ ਦੇਖੋ ਉਧਰਲੇ ਜਦੋਂ ਹਮਦ ਚੱਕ ਤੋਂ ਅੰਦਰ ਪੜਦੇ ਆ ਉੱਥੇ ਇੰਨੀ ਸਮੈਲ ਹੋ ਚੁੱਕੀ ਹੈ ਜਿੱਥੇ ਜਿੱਥੇ ਚੋਣੇ ਤੋਂ ਪਾਣੀ ਸੁੱਕ ਰਿਹਾ ਜੀ ਜੀ ਉਹਦੇ ਨਾਲ ਹੀ ਬਿਮਾਰੀਆਂ ਫੈਲ ਰਹੀਆਂ ਡਾਕਟਰਾਂ ਦੀ ਵਾਰੀ ਆਉਣੀ ਹੈ ਤੇ ਉਸ ਤੋਂ ਬਾਅਦ ਹਲੇ ਇਹ ਪਧਰੀ ਆਉਣੀ ਹੈ ਜ਼ਮੀਨਾਂ ਲੋਕਾਂ ਦੇ ਘਰ ਬਣਨੇ ਨੇ ਉਹਤੇ ਕਿੰਨੇ ਲੋਕ ਸਾਨੂੰ ਆ ਕੇ ਮਿਲਦੇ ਜਿਨ੍ਹਾਂ ਦੀ ਕੁੜੀਆਂ ਦੇ ਵਿਆਹ ਹੋਣ ਵਾਲੇ ਨੇ ਜਿਨ੍ਹਾਂ ਦੇ ਵਿਆਹ ਕਰਿਓਆ ਸੀ ਉਹਨਾਂ ਲਈ ਫੰਡਸ ਇਕੱਠੇ ਕਰਨੇ ਨੇ ਕੰਮ ਬਹੁਤ ਜ਼ਿਆਦਾ ਨੇ ਤੇ ਪਿਛਲੀ ਵਾਰ ਵੀ ਜਦੋਂ ਪਾਣੀ ਚਲਾ ਗਿਆ ਉਸ ਵਾਰ ਲੋਕਾਂ ਨੂੰ ਲੋੜ ਪਈ ਕਿ ਉਹਨਾਂ ਨੂੰ ਉਸ ਵਕਤ ਮਦਦ ਸਹੀ ਲੋੜ ਸੀ ਮੈਨੂੰ ਹੁਣ ਵੀ ਸਾਡੇ ਪਿੱਛੇ ਸੈਟ ਲੱਗੇ ਰਹੇ ਪਿਛਲੀ ਵਾਰ ਟਰੈਕਟਰ ਲੈ ਕੇ ਮੋਗਲ ਮਾਉਂ ਬਹੁਤ ਲੱਗੇ ਸੀ ਸਰਪੰਚ ਸਾਹਿਬ ਪਿੱਛੇ ਮਿਲੇ ਕਹਿੰਦੇ ਵੀ ਪਿਛਲੀ ਵਾਰ ਬਾਹਰ ਚ ਲੋਕ ਲੱਭੇ ਨਹੀਂ ਮੈਨੂੰ ਪਤਾ ਨਹੀਂ ਕੌਣ ਕੌਣ ਸੀ ਖਾਲ ਸਾਈਡ ਦਾ ਪਿਛਲੀ ਵਾਰ ਵੀ ਖੜੇ ਸੀ ਐਕਟਿਵ ਖੜੇ ਇਸ ਵਾਰ ਵੀ ਖੜੇ ਨੇ ਔਰ ਇਸ ਵਾਰ ਵੀ ਐਂਡ ਤੱਕ ਜਦ ਤੱਕ ਇਹ ਸਾਰਾ ਠੀਕ ਨਹੀਂ ਹੁੰਦਾ ਜਦ ਤੱਕ ਜਾਣਗੇ ਵਾਇਗਰੂ ਕਰੇ ਦੁਬਾਰਾ ਇਧਰੇ ਲੋਕਾਂ ਜੇ ਜਿਹੜੀਆਂ ਚੰਗੀਆਂ ਸਰਕਾਰਾਂ ਨੇ ਉਹ ਆ ਕੇ ਕੰਮ ਕਰਨ ਤੇ ਬੰਨ ਬਣਾਉਣ ਸਭ ਤੋਂ ਪਹਿਲਾਂ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ ਸਾਨੂੰ ਕੋਈ ਲੈਣ ਦੇਣ ਨਹੀਂ ਚੰਗੀ ਸਰਕਾਰ ਹੋਵੇ ਕੋਈ ਜਿਹੜੀ ਲੋਕਾਂ ਦਾ ਭਲਾ ਤੇ ਹਿੱਤ ਸੋਚਦੀ ਹੋਵੇ ਪਰ ਇਹ ਲਾਣ ਬੰਨਣਾ ਵਾਰੇ ਕਿਸੇ ਨਾਲ ਗੱਲ ਕੀਤੀ ਨਹੀਂ ਸੁਖਵੀਰ ਸਿੰਘ ਬਾਦਲ ਨੇ ਕਿਹਾ ਕਿ ਜੇ ਸਾਡੀ ਆਉਂਦੀ ਹੈ ਸਭ ਤੋਂ ਪਹਿਲਾਂ ਕੰਮ ਬੰਨ ਜਿਹੜੇ ਪੱਕੇ ਨੂੰ ਬਣਾਏ ਮੈਂ ਤਾਂ ਕਹਿੰਦਾ ਜੀ ਜੇ ਉਹ ਇਹ ਕਰ ਸਰਦ ਨੇ ਸਾਰੀਆਂ ਵੋਟਾਂ ਤੁਹਾਨੂੰ ਪਾ ਦੇ ਜਿਹੜਾ ਬੰਦਾ ਵੀ ਕਹਿੰਦਾ ਮੈਂ ਕੰਮ ਕਰੂੰਗਾ ਕੰਮ ਤਾਂ ਕਮਨ ਨੂੰ ਬੁਲਾਉਣੇ ਤੇ ਬੰਨ ਬੰਨੇ ਦਰਿਆਇ ਖਾਲਾ ਜਾ ਫਿਰ ਬੰਨੀ ਬੰਨੇ ਖਾਲਸਾ ਦਰਿਆਇ ਖਾਲਾ ਜਾ ਫਿਰ ਬੰਨੀ ਬੰਨੇ ਉੱਪਰ ਘੜਕਾ ਮੰਡ ਸਾਰੇ ਪਿੰਡਾਂ ਚੋਂ 45 ਕਿਲੋਮੀਟਰ ਲੰਬੇ ਬੰਨ ਬੰਨੇ ਬਾਈ ਜੀ ਦੋਨੇ ਪਾਸੇ ਕੱਲ ਵੀ ਕੱਲ ਵੀ ਅਸੀਂ ਕਿਸੇ ਨੇ ਪੱਕੇ ਨਹੀਂ ਕੀਤੇ ਹੋ ਸਰਕਾਰ ਨੇ ਧਿਆਨ ਅਸੀਂ ਬੰਨ ਬਣਾ ਕੇ ਆਏ ਜੀ ਸ਼ੁਰੂਆਤ ਕਰਕੇ ਆ ਉੱਥੇ ਸੁਖਵਿੰਦਰ ਸਿੰਘ ਬਾਬਾ ਜੀ ਸੀਗੇ ਜੀ ਜੀ ਚਲੋ ਤੇ ਆਰਜੀ ਬੰਨ ਬਣ ਜਾਂਦੇ ਨੇ ਜਿਹੜਾ ਗਟਕਾ ਜਾਂ ਚੰਗੇ ਲੋਕ ਸੀਗੇ ਥੈਂਕ ਯੂ ਵੈਰੀ ਮਚ ਬਿਲਕੁਲ ਇਹ तमाम ਟੀਮ ਹੈਗੀ ਜੋ ਇੱਥੇ ਪੁੱਛੀ ਹੋਈ ਜਾਂਦਾ ਇਸ ਵਕਤ ਹੈ ਜਿਹੜੀ ਚੀਜ਼ਾਂ ਦੀ ਘਾਟ ਹੈਗੀ ਹੈ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਵੋਟਸ ਦੇ ਤਾ ਬਹੁਤ ਸਾਰੀ ਸਮੱਸਿਆ ਜਿਹੜੀ ਆ ਰਹੀ ਹੈ ਉਸ ਨੂੰ ਠੀਕ ਕਰਨ ਦੇ ਲਈ ਇਹ ਲੋਕ ਘੁੰਮ ਰਹੇ ਨੇ ਜਾਇਜ਼ਾ ਲੈ ਰਹੇ ਨੇ ਮੋਕੇ ਦਾ ਅਤੇ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਹੈ ਉਸਕ ਨੇ ਟਰਾਂਸਪੋਰਟੇਸ਼ਨ ਦੀ ਜਿਹੜੀ ਸਮੱਸਿਆ ਆਉਂਦੀ ਹੈ ਉਸ ਨੂੰ ਠੀਕ ਕਰਨ ਦੇ ਲਈ ਇਸ ਵਕਤ ਅੰਦਰ ਦੀ ਦਿਨਗੂ ਜਿਹੜੇ ਨੇ ਉਹ ਖਾਸ ਟੀਮ ਨਾਲ ਤਰਫ ਲੈ ਕੇ ਵਰਕਰ ਨੇ ਹਾਲ ਦੇਖਦੇ ਆ ਕਿ ਰਾਹਤ ਜਿਹੜੀ ਹੈਗੀ ਉਸ ਤੱਕ ਨਹੀਂ ਪਹੁੰਚਦੀ ਹੈ ਨਿਹਾਲਾਲ ਮੇਰਾ ਜ਼ਿਲ੍ਹਾ ਫਿਰੋਜ਼ਪੁਰ ਕੈਮਰਾ ਬਤਲਾ ਦਿੱਤ ਸਿੰਘ ਜੀ ਦਾ ਸੁਨੀਲ ਪ੍ਰਕਾਸ਼ ਡੈਨਿਕ ਸਵੇਰਾ ਟੀਵੀ ਤਾਂ ਲਗਾਤਾਰ ਰਾਹਤ ਕਾ ਜਿਹੜੇ ਨੇ ਚੱਲ ਰਹੇ ਨੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇਗੀ ਅਸੀਂ ਨਿਹਾਲਾ ਲਵੇਰਾ ਫਿਰੋਜ਼ਪੁਰ ਵਿੱਚ ਮੌਜੂਦ ਆ ਆ ਦੇਖ ਸਕਦੇ ਹੋ ਕਿਵੇਂ ਦੇ ਹਾਲਾਤ ਨੇ ਤੁਸੀਂ ਬਹੁਤ ਥੰਮਦੇ ਜਾਇਆ ਸਮਾਨ ਨੂੰ ਨਾਲ ਸੀ ਟਕਾਦਾ ਅਸੀਂ ਸਾਡੇ ਕੋ ਉਧਰ ਕ੍ਰਿਸ਼ਤੀਆਂ ਘਟ ਰਹੀਆਂ ਅਸੀਂ ਅਲੱਗ ਅਲੱਗ ਏਰੀਆ ਦੇ ਵਿੱਚ ਕਿਸ਼ਤੀਆਂ ਦੇਖਣ ਆਏ ਆ ਸਾਨੂੰ ਕਿੱਥੋਂ ਕਿੱਥੋਂ ਬੋਟਸ ਮਿਲ ਚੜਦੀਆਂ ਨੇ ਇਹਦੇ ਕੋਲ ਖਾਲ ਸਾਈਡ ਦੇ ਟੀਮ ਦੇ ਸਾਰੇ ਮੈਂਬਰ ਜੀ ਜੀ ਇੱਕ ਜਗ੍ਹਾ ਤੋਂ ਜਦੋਂ ਉਧਰ ਨੂੰ ਚਲਦੇ ਆਂ ਕਿਸ਼ਤੀ ਇੱਕ ਹੁੰਦੀ ਆ ਸਮਾਨ ਬਹੁਤ ਹੁੰਦਾ ਸੋ ਨਾ ਲੋਕਾਂ ਤੱਕ ਪਹੁੰਚ ਹੋਣ ਕਰਕੇ ਪ੍ਰੋਪਰ ਜਿੰਨੀ ਹਿੰਮਤ ਹੁੰਦਾ ਸੀ ਰੋਜ਼ ਪਹੁੰਚਾਉਨੇ 10 15 ਗੇੜੇ ਸਾਡੇ ਉਧਰ ਏਰੀਆ ਚ ਲੰਘਦੇ ਨੇ ਪਰ ਫਿਰ ਵੀ ਜਦੋਂ ਬਾਹਰ ਨਿਕਲਦੇ ਆਂ ਫਿਰ ਰੋਕ ਦਿੰਦੇ ਨੇ ਸਾਡੇ ਕੋਲ ਸਮਾਨ ਨਹੀਂ ਪਹੁੰਚਾ ਸਾਡੇ ਕੋਲ ਫੀਡ ਨਹੀਂ ਪਹੁੰਚੀ ਉਹਦੇ ਲਈ ਹੁਣ ਸਾਡਾ ਜੀ ਬੀਐਸਐਫ ਨਾਲ ਤੇ ਐਨਡੀਆਰਐਫ ਨਾਲ ਟਾਈਪ ਹੋਇਆ ਜੀ ਸੋ ਉਹ ਦੇ ਕਰਕੇ ਅੱਜ ਸਗੋਂ 500 ਕਿਸ਼ਤੀਆਂ ਹੋਵਾਂਗੀਆਂ ਆ ਸਾਰੇ ਪਾਸੇ ਉਸ ਸਮਾਨ ਵੰਡਾਂਗੇ ਜੀ ਥੋੜੀ ਸਪੀਡ ਵਾਜੋ ਜਿਸ ਤਰ੍ਹਾਂ ਤੁਸੀਂ ਗਰਾਉਂਡ ਲੈਵਲ ਤੇ ਵਰਕ ਕਰ ਰਹੇ ਹੋ ਗਰਾਉਂਡ ਤੇ ਜਾ ਰਹੇ ਹਾਂ ਜੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਚੀਜ਼ ਦੀ ਲੱਗੀ ਕਿ ਜਿਹੜੀ ਅਸੀਂ ਹੁਣ ਠੀਕ ਕਰਦੇ ਫਿਰ ਤੱਕ ਸਰ ਕੋ ਬੋਰਡਸ ਨਹੀਂ ਸੀਗੇ ਅੱਛਾ ਜੱਸੀ ਭਰਾ ਨੇ ਉਧਰ ਟਾਈਅਪ ਉੱਤੇ ਸੈਂਟਰ ਚ ਕਰਵਾਇਆ ਉਧਰੋਂ ਕੁਝ ਬੰਦਿਆਂ ਨੇ ਸਾਨੂੰ ਆਪ ਇਹ ਟਾਈਪ ਦੇਤੇ ਤਹਿਸੀਲਦਾਰ ਕੰਗੋ ਸਾਡਾ ਨਾਲ ਸਾਡੇ ਪ੍ਰਾਜਾ ਨਾਲ ਨੇ ਹੁਣ ਇਹ ਸਾਨੂੰ ਅਲੱਗ-ਅਲੱਗ ਿਲਕਿਆਂ ਵਿੱਚ ਲਿਜਾ ਕੇ ਜਿੱਥੋਂ ਬੋਰਸ ਨਹੀਂ ਆ ਜਿੱਥੇ ਤਕੜੀਆਂ ਨੇ ਉੱਥੋਂ ਬੋਰਸ ਪ੍ਰੋਵਾਈਡ ਕਰਾਂਗੇ ਤੇ ਸਮਾਨ ਜ਼ਿਆਦਾ ਲੋਕਾਂ ਤੱਕ ਪਹੁੰਚੇਗਾ ਤੁਹਾਨੂੰ ਤਾਂ ਕੀ ਲੱਗ ਰਿਹਾ ਕਿੰਨੇ ਕਰ ਟਾਈਮ ਤੱਕ ਹੋਰ ਤੱਕ ਲੱਗਦਾ ਲੜ ਸਤਗਲ ਕਰਨਾ ਪਊਗਾ ਪਾ ਇਹ ਤਾਂ ਸਾਡਾ ਨਜ਼ਰ ਤੋਂ ਪਤਾ ਤੁਸੀਂ ਸਾਰੇ ਜਿਵੇਂ ਕਹਿੰਦੇ ਘਾਟ ਘਾਟ ਦਾ ਪਾਣੀ ਫੇਰ ਰਹੇ ਹੋ ਤੁਸੀਂ ਹੋਂ ਤੱਕ ਬਰਾਬਰੀ ਹੋਏ ਹੋ ਤੁਸੀਂ ਵੀ ਲਗਾਤਾਰ ਘੁੰਮ ਰਹੇ ਹੋ ਐਕਚੁਅਲੀ ਮੈਂ ਸਿਰਫ ਇਹ ਕਿ ਲੋਕਾਂ ਦਾ ਸਭ ਤੋਂ ਪਹਿਲਾਂ ਸੂਰਤ ਪਹੁੰਚਵੇ ਵੱਡਾ ਕੰਮ ਤਾਂ ਲੈ ਸ਼ੁਰੂ ਹੋਣਾ ਹੈ ਤਾਂ ਲੈ ਉਹ ਨੇ ਜਿਵੇਂ ਆਪਾਂ ਕਹਿੰਦੇ ਨਾ ਕਿ ਫਰਸਟ ਏਡ ਦਿੱਤੀ ਇਹਨਾਂ ਨੂੰ ਬੀਬ ਲੈ ਕੇ ਤੋਂ ਹਸਪੀਟਲ ਪਹੁੰਚਾਤੇ ਤਾਂ ਹਲੇ ਉਹ ਕਮ ਹੋ ਰਿਹਾ ਜਿਹੜਾ ਮੇਨ ਕੰਮ ਹੈ ਹਲੇ ਤੋਂ ਬਾਅਦ ਸ਼ੁਰੂ ਹੋਣਾ ਦੇਖੋ ਉਧਰਲੇ ਜਦੋਂ ਅਮਨ ਚੱਕ ਤੋਂ ਅੰਦਰ ਪੜਦੇ ਆ ਉੱਥੇ ਇੰਨੀ ਸਮੈਲ ਹੋ ਚੁੱਕੀ ਹੈ ਜਿੱਥੇ ਜਦੋਂ ਝੋਨੇ ਤੋਂ ਪਾਣੀ ਸੁੱਕ ਰਿਹਾ ਜੀ ਜੀ ਉਹਦੇ ਨਾਲ ਹੀ ਬਿਮਾਰੀਆਂ ਫੈਲ ਰਹੀਆਂ ਡਾਕਟਰਾਂ ਦੀ ਮਾਰੀ ਆਉਣੀ ਹੈ ਉਹ ਤੋਂ ਬਾਅਦ ਹਲੇ ਇਹ ਪਧਰੀਆਂ ਆਉਣੀਆਂ ਜਮੀਨਾਂ ਲੋਕਾਂ ਦੇ ਘਰ ਬਣਨੇ ਨੇ ਉੱਥੇ ਕਿੰਨੇ ਲੋਕ ਸਾਨੂੰ ਆ ਕੇ ਮਿਲਦੇ ਜਿਨ੍ਹਾਂ ਦੀ ਕੁੜੀਆਂ ਦੇ ਵਿਆਹ ਹੋਣ ਵਾਲੇ ਨੇ ਜਿਨ੍ਹਾਂ ਦੇ ਵਿਆਹ ਕਰ ਹੋਇਆ ਸੀ ਉਹਨਾਂ ਲਈ ਫੰਡਸ ਇਕੱਠੇ ਕਰਨੇ ਨੇ ਕੰਮ ਬਹੁਤ ਜ਼ਿਆਦਾ ਨੇ ਤੇ ਪਿਛਲੀ ਵਾਰ ਵੀ ਜਦੋਂ ਪਾਣੀ ਚਲਾ ਗਿਆ ਉਸ ਮੈਨੂੰ ਹੁਣ ਵੀ ਸਾਡੇ ਪਿੱਛੇ ਲੱਗੇ ਰਹੇ ਪਿਛਲੀ ਵਾਰ ਟਰੈਕਟਰ ਲੈ ਕੇ ਮੋਗੜੇ ਮਾਉਂ ਹਾਟੇ ਲੱਗੇ ਸਰਪੰਚ ਸਾਹਿਬ ਪਿੱਛੇ ਮਲੇ ਕਹਿੰਦੇ ਵੀ ਪਿਛਲੀ ਵਾਰ ਬਾਹਰ ਚ ਲੋਕ ਲੱਭੇ ਨਹੀਂ ਮੈਨੂੰ ਪਤਾ ਨਹੀਂ ਕੌਣ ਕੌਣ ਸੀ ਖਾਲਸਾ ਏਡ ਤਾਂ ਪਿਛਲੀ ਵਾਰ ਨਹੀਂ ਖੜੇ ਸੀ ਐਕਟਿਵ ਖੜੇ ਸੀ ਇਸ ਵਾਰ ਵੀ ਖੜੇ ਨੇ ਜੀ ਤੇ ਔਰ ਇਸ ਵਾਰ ਵੀ ਅੰਤ ਤੱਕ ਜਦ ਤੱਕ ਇਹ ਸਾਰਾ ਠੀਕ ਨਹੀਂ ਹੁੰਦਾ ਜਦ ਤੱਕ ਜਾਣਗੇ ਵਾਹਿਗੁਰੂ ਕਰੇ ਦੁਬਾਰਾ ਇਧਰੇ ਲੋਕਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ ਜਿਹੜੀਆਂ ਚੰਗੀਆਂ ਸਰਕਾਰਾਂ ਨੇ ਉਹ ਆ ਕੇ ਕੰਮ ਕਰਨ ਤੇ ਬੰਨ ਬਣਾਉਣ ਸਭ ਤੋਂ ਪਹਿਲਾਂ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ ਸਾਨੂੰ ਕੋਈ ਲੈਣ ਦੇਣ ਨਹੀਂ ਚੰਗੀ ਸਰਕਾਰ ਹੋਵੇ ਕੋਈ ਜਿਹੜੀ ਲੋਕਾਂ ਦਾ ਭਲਾ ਤੇ ਹਿੱਤ ਸੋਚਦੀ ਹੋਵੇ ਪਰ ਇਹ ਲਾਣ ਬੰਨਣਾ ਬਾਰੇ ਕਿਸੇ ਨੇ ਗੱਲ ਕੀਤੀ ਨਹੀਂ ਸੁਖਵੀਰ ਸਿੰਘ ਬਾਦਲ ਨੇ ਕਿਹਾ ਕਿ ਜੇ ਸਾਡੀ ਹੁੰਦੀ ਹੈ ਸਭ ਤੋਂ ਪਹਿਲਾਂ ਕੰਮ ਬੰਨ ਜਿਹੜੇ ਪੱਕੇ ਨੂੰ ਬਣਾਏ ਮੈਂ ਤਾਂ ਕਹਿੰਦਾ ਜੀ ਜੇ ਉਹ ਇੱਕ ਅਰਸਰ ਦੇ ਨੇ ਸਾਰੀਆਂ ਵੋਟਾਂ ਉਹਨਾਂ ਨੂੰ ਬਾ ਦੇ ਜਿਹੜਾ ਬੰਦਾ ਵੀ ਕਹਿੰਦਾ ਮੈਂ ਕੰਮ ਕਰੂੰਗਾ ਕੰਮ ਤਾਂ ਕੰਮ ਤੋਂ ਬੁਲਵਾਉਣੇ ਇਹ ਤੇ ਬਾਹਰ ਨਾਲ ਦਰਿਆਇ ਖਾਲਾ ਜਾ ਫਿਰ ਬੰਨ ਬੰਨੇ ਖਾਲਸਾ ਦਰਿਆਇ ਖਾਲਾ ਜਾ ਫਿਰ ਬੰਨ ਬੰਨੇ ਉੱਪਰ ਘੜਕਾ ਮੰਡ ਸਾਰੇ ਪਿੰਡਾਂ ਚ 45 ਕਿਲੋਮੀਟਰ ਲੰਬੇ ਬੰਨ ਬੰਨੇ ਬਾਈ ਜੀ ਦੋਨੇ ਪਾਸੇ ਕੱਲ ਵੀ ਕੱਲ ਵੀ ਅਸੀਂ ਕਿਸੇ ਨੇ ਪੱਕੇ ਨਹੀਂ ਕੀਤੇ ਹੋ ਸਰਕਾਰ ਨੇ ਧਿਆਨ ਅਸੀਂ ਬੰਨ ਬਣਾ ਕੇ ਆਏ ਜੀ ਸ਼ੁਰੂਆਤ ਕਰਕੇ ਆ ਉੱਥੇ ਸੁਖਵਿੰਦਰ ਸਿੰਘ ਬਾਬਾ ਜੀ ਸੀਗੇ ਜੀ ਚਲੋ ਤੇ ਆਰਜੀ ਬੰਨ ਬਣ ਜਾਂਦੇ ਨੇ ਜਿਹੜਾ ਗਟਕਾ ਜਾਂ ਚੰਗੇ ਲੋਕ ਸੀਗੇ ਥੈਂਕ ਯੂ ਵੈਰੀ ਮਚ ਬਿਲਕੁਲ ਇਹ तमाम ਟੀਮ ਹੈਗੀ ਜੋ ਇੱਥੇ ਪੁੱਛੀ ਹੋਈ ਜਾਂਦਾ ਇਸ ਵਕਤ ਜਿਹੜੀ ਚੀਜ਼ਾਂ ਦੀ ਘਾਟ ਹੈਗੀ ਹੈ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਬੋਟਸ ਦੇ ਤਾਂ ਬਹੁਤ ਸਾਰੀਆਂ ਸਮੱਸਿਆ ਜਿਹੜੀ ਆ ਰਹੀ ਹੈ ਉਸ ਨੂੰ ਸੁਲਝਾਉਣ ਦੇ ਲਈ ਇਹ ਲੋਕ ਗੁੰਮਰੇ ਨੇ ਜਾਇਜ਼ਾ ਲੈ ਰਹੇ ਨੇ ਮੌਕੇ ਦਾ ਅਤੇ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਹੈ ਟਕਨੇ ਟ੍ਰਾਂਸਪੋਰਟੇਸ਼ਨ ਦੀ ਜਿਹੜੀ ਸਮੱਸਿਆ ਆਉਂਦੀ ਹੈ ਉਸ ਨੂੰ ਠੀਕ ਕਰਨ ਦੇ ਲਈ ਇਸ ਵਕਤ ਅੰਦਰ ਦੀ ਜਿਤਨੇ ਕੁ ਜਿਹੜੇ ਨੇ ਉਹ ਖਾਸ ਹੈ ਦੀ ਟੀਮ ਨਾਲ ਰੰਗ ਲੈ ਕੇ ਵਰਕਰ ਨੇ ਹਾਲ ਦੇਖਦੇ ਆ ਕਿ ਰਾਹਤ ਜਿਹੜੀ ਹੈਗੀ ਉਸ ਤੱਕ ਨਹੀਂ ਪਹੁੰਚਦੀ ਹੈ ਨਿਹਾਲਾਲ ਮੇਰਾ ਜ਼ਿਲ੍ਹਾ ਪ੍ਰੋਡਕਟਰ ਕੈਮਰਾਮੈਨ ਵਿਜੀਤ ਸਿੰਘ ਦਿਨ ਰਾਤ ਪ੍ਰਕਾਸ਼ ਡੈਨਿਕ ਸੂਰਤ ਟੀਵੀ